ਇੱਕ ਚੇਤਨਾ ਲਹਿਰ ਚਲਾਉਣ ਦੀ ਲੋੜ ਹੈ। ਰੈਲੀਆਂ ਨਾਲ ਕਦੀ ਲਹਿਰਾਂ ਨਹੀਂ ਬਣਦੀਆਂ, ਯਾਦ ਰੱਖਿਓ। ਰੈਲੀਆਂ ਨਾਲ ਜਜ਼ਬਾਤ ਉੱਠਦੇ ਨੇ, ਲਹਿਰਾਂ ਨਹੀਂ ਬਣਦੀਆਂ। ਲਹਿਰ ਉਹ ਹੁੰਦੀ ਹੈ ਜਿਹੜੀ ਨਿਰੰਤਰ ਚੱਲੇ, ਲਗਾਤਾਰ ਚੱਲੇ। ਅੱਜ ਕਈ ਕਿਸਮ ਦੀ ਵਿਸ਼ਵ ਪੱਧਰੀ ਸਿੱਖ ਕੌਮ ਦੇ ਅੰਦਰ ਲਹਿਰ ਚਲਾਉਣ ਦੀ ਲੋੜ ਹੈ। ਨੰਬਰ ਇੱਕ ਕਿ ਘੱਟੋ ਘੱਟ ਨੌਜਵਾਨ ਆਪਣੀ ਜ਼ਿੰਦਗੀ ਦਾ ਇੱਕ ਵਿਜ਼ਨ ਬਣਾਉਣ, ਮਿਸ਼ਨ ਬਣਾਉਣ। ਜੇ ਪੁੱਛਿਆ ਜਾਵੇ ਤੇਰਾ ਮਿਸ਼ਨ ਕੀ ਹੈ, ਜੇ ਤੁਹਾਨੂੰ ਪੁੱਛਿਆ ਜਾਵੇ ਤੁਹਾਡਾ ਮਿਸ਼ਨ ਕੀ ਹੈ, ਕੀ ਕਰ ਰਹੇ ਹੋ, ਕਾਹਦੇ ਲਈ ਕਰ ਰਹੇ ਹੋ? ਅੱਜ ਸਿੱਖ ਦੀ ਮਸਤਕ ਵਿੱਚ, ਸਿੱਖ ਦੇ ਸੋਚ ਵਿੱਚ ਵਿਜ਼ਨ ਕੋਈ ਬਹੁਤਾ ਵੱਡਾ ਨਹੀਂ ਰਹਿ ਗਿਆ, ਛੋਟੇ ਛੋਟੇ ਵਿਜ਼ਨ ਰਹਿ ਗਏ। ਪਰਿਵਾਰ ਨੂੰ ਪਾਲਣਾ, ਬੱਚਿਆਂ ਨੂੰ ਵੈਲ ਸੈਟਲਡ ਕਰਨਾ, ਬਸ, ਨਥਿੰਗ ਐਲਸ। ਕੌਮ ਦੇ ਲਈ ਵਿਜ਼ਨ ਕੀ ਹੈ, ਮਿਸ਼ਨ ਕੀ ਹੈ, ਲਹਿਰ ਦੀ ਲੋੜ ਹੈ। ਅੱਜ ਸਮਾਜਿਕ ਬੁਰਿਆਈਆਂ ਦੀ ਨਿਸ਼ਾਨਦੇਹੀ ਕਰਨ ਦੀ ਲੋੜ ਹੈ। ਆਹ ਸਮਾਜਿਕ ਬੁਰਿਆਈਆਂ ਟੀਨ ਏਜ ਨੂੰ ਖਰਾਬ ਕਰ ਰਹੀਆਂ ਨੇ, ਆਹ ਬਚਪਨ ਨੂੰ ਖਰਾਬ ਕਰ ਰਹੀਆਂ ਨੇ, ਆਹ ਜਵਾਨੀ ਦੀ ਦਿਸ਼ਾ ਨੂੰ ਭੜਕਾ ਰਹੀਆਂ ਨੇ। ਅੱਜ ਦੇ ਗਾਣੇ ਜਵਾਨੀ ਦੀ ਸੋਚ ਵਿੱਚ ਨੌਜਵਾਨਾਂ ਦੇ ਅੰਦਰ ਫੁਕਰਪੰਥੀਆ ਪੈਦਾ ਕਰ ਰਹੇ ਨੇ। ਅੱਜ ਦੇ ਗਾਣੇ ਬੱਚਿਆਂ ਦੇ ਬਚਪਨ ਵਿੱਚ ਜ਼ਹਿਰ ਘੋਲ ਰਹੇ ਨੇ। ਬਹੁਤੇ ਗਾਣੇ, ਅੱਜ ਦੇ ਬਹੁਤੇ ਗਾਣੇ ਘਰਾਂ ਦੇ ਵਿੱਚ ਗੜਬੜ ਪੈਦਾ ਕਰ ਰਹੇ ਨੇ। ਇਹ ਤੋਂ ਸੁਚੇਤ ਕਰਨ ਵਾਸਤੇ ਇੱਕ ਵਿਸ਼ਵ ਪੱਧਰੀ ਲਹਿਰ ਦੀ ਲੋੜ ਹੈ। ਅੱਜ ਸਾਡੀਆਂ ਸਿੱਖ ਬੀਬੀਆਂ ਨੱਚਣਾ, ਟੱਪਣਾ, ਗਿੱਧਾ ਪਾਉਣਾ, ਤੀਆਂ ਮਨਾਉਣੀਆਂ, ਫਲਾਨਾ ਕਰਨਾ, ਧਮਕਾ ਕਰਨਾ, ਇਹਦੀ ਬਜਾਏ ਬੇਬੇ ਨਾਨਕੀ ਦਾ ਪ੍ਰਚਾਰ, ਬੀਬੀ ਭਾਨੀ, ਮਾਤਾ ਭਾਗ ਕੌਰ, ਮਾਤਾ ਗੰਗਾ ਜੀ, ਬੀਬੀ ਰੂਪ ਕੌਰ, ਮਾਤਾ ਸਾਹਿਬ ਕੌਰ, ਮਾਤਾ ਤ੍ਰਿਪਤਾ ਜੀ, ਮਾਤਾ ਗੁਜਰੀ ਜੀ, ਉਹਨਾਂ ਦੇ ਜੀਵਨ ਤੇ ਜੀਵਨ ਦੇ ਗੁਣ ਸਾਡੀਆਂ ਆਉਣ ਵਾਲੀਆਂ ਬੱਚੀਆਂ ਵਿੱਚ ਭਰਨ ਵਾਸਤੇ ਬੀਬੀਆਂ ਨੂੰ ਜਾਗਣਾ ਪਵੇਗਾ ਔਰ ਉਹਦੇ ਲਈ ਸਿੱਖ ਨਾਰੀ ਚੇਤਨਾ ਇੱਕ ਵਿਸ਼ਵ ਪੱਧਰੀ ਲਹਿਰ ਚਲਾਉਣ ਦੀ ਲੋੜ ਹੈ। ਜੇ ਨਿਸ਼ਾਨਦੇਹੀ ਕੀਤੀ ਜਾਵੇ, ਬੜੀਆਂ ਸਮਾਜਿਕ ਬੁਰਾਈਆਂ ਨੇ।
ਵਿਆਹਾਂ ਦੇ ਵਿੱਚ ਫਜ਼ੂਲ ਖਰਚੀ ਤੋਂ ਕਿਵੇਂ ਬਚਿਆ ਜਾਵੇ, ਇਹਦੇ ਲਈ ਇੱਕ ਵਿਸ਼ਵ ਪੱਧਰੀ ਲਹਿਰ ਚਲਾਉਣ ਦੀ ਲੋੜ ਹੈ। ਤੇ ਜਦੋਂ ਇਹ ਮਿਸ਼ਨ ਲਏ ਜਾਣਗੇ ਨਾ, ਉਸ ਮਿਸ਼ਨ ਦੇ ਵਿੱਚ ਜਦੋਂ ਪ੍ਰੋਜੈਕਟ ਫਾਈਲ ਬਣੇਗੀ, ਫਿਰ ਹੋਏਗਾ ਸੈਮੀਨਾਰ ਕੀਤੇ ਜਾਣ, ਵਿਚਾਰ ਚਰਚਾ ਕੀਤੀ ਜਾਵੇ, ਸਵਾਲ ਜਵਾਬ ਕੀਤੇ ਜਾਣ, ਡਿਬੇਟ ਕੀਤੀ ਜਾਵੇ, ਨੌਜਵਾਨਾਂ ਦੀਆਂ ਟੀਮਾਂ ਬਣਾਈਆਂ ਜਾਣ, ਸ਼ਹਿਰ ਪੱਧਰ ਦੀਆਂ ਟੀਮਾਂ ਹੋਣ, ਉਹ ਕਿੱਦਾਂ ਕੰਟੈਕਟ ਕਰਨ ਔਰ ਉਹ ਘਰ ਘਰ ਤੱਕ ਪਹੁੰਚੇ ਔਰ ਅਪਰੋਚੇਬਲ ਉਹ ਲਹਿਰ ਹੋਵੇ। ਬੜੇ ਪੱਧਰ ਦੇ ਉੱਪਰ ਬਹੁਤ ਕੁਝ ਕਰਨ ਵਾਲਾ ਪਿਆ ਹੈ। ਕੌਣ ਅੱਗੇ ਆਏਗਾ? ਜਿਹੜੇ ਵਿਜ਼ਨਰੀ ਹੋਣਗੇ। ਇੱਕ ਸ਼ਹਿਰ ਦੇ ਵਿੱਚ ਅਗਰ ਪੰਜ ਨੌਜਵਾਨ ਇੱਕ ਵੱਡਾ ਮਿਸ਼ਨ ਲੈ ਕੇ ਵਿਜ਼ਨਰੀ ਹੁੰਦੇ ਨੇ ਨਾ, ਉਹ ਇੱਕ ਲਹਿਰ ਖੜੀ ਕਰ ਸਕਦੇ ਨੇ। ਜਿਹੜੀ ਗੱਲ ਕੱਲ੍ਹ ਕਹੀ ਸੀ ਨਾ, ਉਹਦੇ ਲਈ ਸਹਿਜ, ਅਡੋਲਤਾ ਤੇ ਆਪਾ ਵਾਰਨ ਦੀ ਭਾਵਨਾ ਚਾਹੀਦੀ ਹੈ, ਜਜ਼ਬਾਤੀ ਹੋ ਕੇ ਨਹੀਂ। ਜਿੰਨੀਆਂ ਜਜ਼ਬਾਤੀ ਹੋ ਕੇ ਲਹਿਰਾਂ ਚਲਾਈਆਂ ਜਾਣਗੀਆਂ, ਉਹਦਾ ਫਾਇਦਾ ਮੌਕੇ ਦੀਆਂ ਉਹਨਾਂ ਸ਼ਕਤੀਆਂ ਨੂੰ, ਉਹਨਾਂ ਏਜੰਸੀਆਂ ਨੂੰ ਜਾਏਗਾ ਜਿਹੜੀਆਂ ਸਿੱਖ ਕੌਮ ਨੂੰ ਕਮਜ਼ੋਰ ਕਰਨਾ ਚਾਹੁੰਦੀਆਂ ਨੇ। ਇਹ ਤਾਂ ਹੋਏਗਾ ਜੇ ਇਸ ਪੰਕਤੀ ਨੂੰ ਆਪਣੇ ਅਹਿਸਾਸਾਂ ਵਿੱਚ ਰੱਖਾਂਗੇ, ਹਉ ਤੇਰਾ ਤੂੰ ਠਾਕੁਰ ਮੇਰਾ, ਸ਼ਬਦ ਵਡਿਆਈ ਦੇਵਣਿਆ ਰਹਾਉ।